ਜੋੜਾ, ਜਿਸ ਦੀ ਪਛਾਣ ਏਕਮਵੀਰ ਸਿੰਘ ਤੇ ਉਸ ਦੀ ਪਤਨੀ ਜੈਸਮੀਨ ਕੌਰ ਵਜੋਂ ਹੋਈ ਹੈ, ਹਾਲ ਹੀ ਵਿੱਚ ਮ੍ਰਿਤਕ ਪਾਏ ਗਏ। ਦੋਵੇਂ ਉੱਤਰੀ ਪੂਰਬੀ ਕੈਲਗਰੀ ਦੇ ਰੈਡਸਟੋਨ ਇਲਾਕੇ ਦੇ ਵਸਨੀਕ ਸਨ। ਮ੍ਰਿਤਕ ਏਕਮਵੀਰ ਸਿੰਘ Punjab ਤੋਂ ਚੌਕੀਮਾਨ, ਜ਼ਿਲ੍ਹਾ Ludhiana ਤੇ ਮ੍ਰਿਤਕ ਜੈਸਮੀਨ ਕੌਰ ਦਾ ਪਿੰਡ ਜੋਧਾ, ਜ਼ਿਲ੍ਹਾ Ludhiana ਦੱਸਿਆ ਜਾ ਰਿਹਾ ਹੈ। ਕੈਲਗਰੀ ਪੁਲਿਸ ਪਿਛਲੇ ਤਕਰੀਬਨ ਚਾਰ ਦਿਨਾਂ ਤੋਂ ਮੌਤ ਦਾ ਸਹੀ ਕਾਰਨ ਪਤਾ ਲਗਾਉਣ ਵਿੱਚ ਇੱਕ ਵਿਸਤ੍ਰਿਤ ਜਾਂਚ ਕਰ ਰਹੀ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਦੋਨੋਂ ਮ੍ਰਿਤਕਾਂ ਦੀ ਮੌਤ ਆਪਸ ਵਿੱਚ ਗੋਲੀ ਮਾਰਨ ਨਾਲ ਹੋਈ ਲੱਗਦੀ ਹੈ, ਪਰ ਹਾਲੇ ਤੱਕ ਪੁਲਿਸ ਨੂੰ ਕੋਈ ਵੀ ਠੋਸ ਸਬੂਤ ਨਹੀਂ ਮਿਲ ਸਕਿਆ। ਬੇਸ਼ੱਕ ਪੁਲਿਸ ਵੱਲੋਂ ਮ੍ਰਿਤਕਾਂ ਬਾਰੇ ਕੋਈ ਬਿਆਨ ਜਾਰੀ ਨਹੀਂ ਕੀਤਾ ਗਿਆ। ਪਹਿਲਾਂ ਮ੍ਰਿਤਕਾਂ ਬਾਰੇ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਮੌਤ ਕਿਸੇ ਤੇਜ਼ਧਾਰ ਹਥਿਆਰ ਨਾਲ ਹੋਈ ਹੈ, ਪਰ ਅੱਜ ਗੱਲ ਸਾਹਮਣੇ ਆਈ ਹੈ ਕਿ ਦੋਵਾਂ ਦੀ ਮੌਤ ਗੋਲੀ ਲੱਗਣ ਨਾਲ ਹੀ ਹੋਈ ਹੈ। ਘਟਨਾ ਦੇ ਹਾਲਾਤਾਂ ਬਾਰੇ ਕੋਈ ਅਧਿਕਾਰਤ ਪੁਸ਼ਟੀ ਜਾਰੀ ਨਹੀਂ ਕੀਤੀ ਗਈ। ਸਥਾਨਕ ਭਾਈਚਾਰੇ ਵਿੱਚ ਸਦਮੇ ਦੀ ਲਹਿਰ ਅਤੇ ਗੁਆਂਢੀਆਂ ਨੇ ਘਟਨਾ ਤੇ ਡੂੰਘੀ ਚਿੰਤਾ ਪ੍ਰਗਟ ਕੀਤੀ ਹੈ। ਸੋ ਫਿਰ ਤੋਂ ਦੱਸ ਦਈਏ ਕਿ Canada ਦੇ ਕੈਲਗਰੀ ਵਿੱਚ ਪੰਜਾਬੀ ਮੂਲ ਦੇ ਪਤੀ ਪਤਨੀ ਦੀ ਮੌਤ ਹੋਈ ਹੈ, ਜਿਸ ਤੇ ਹਾਲੇ ਤੱਕ ਪੁਲਿਸ ਦਾ ਕੋਈ ਅਧਿਕਾਰਤ ਬਿਆਨ ਸਾਹਮਣੇ ਨਹੀਂ ਆਇਆ ਹੈ, ਪਰ ਲੋਕਾਂ ਦਾ ਕਹਿਣਾ ਹੈ ਕਿ ਇੱਕ ਦੂਜੇ ਨੂੰ ਗੋਲੀ ਲੱਗਣ ਨਾਲ ਹੀ ਇਹ ਦੋਨਾਂ ਦੀ ਮੌਤ ਹੋਈ ਹੈ। Canada ਦੇ ਕੈਲਗਰੀ ਵਿੱਚ ਪੰਜਾਬੀ ਭਾਈਚਾਰੇ ਵਿੱਚ ਇੱਕ ਮੰਦਭਾਗੀ ਖਬਰ ਨੇ ਦਸਤਕ ਦੇ ਦਿੱਤੀ, ਜਦੋਂ ਇੱਕ ਵਿਆਹੁਤਾ ਜੋੜਾ, ਜਿਸ ਦੀ ਪਛਾਣ ਏਕਮਵੀਰ ਸਿੰਘ ਤੇ ਉਸ ਦੀ ਪਤਨੀ ਜੈਸਮੀਨ ਕੌਰ ਵਜੋਂ ਹੋਈ ਹੈ, ਹਾਲ ਹੀ ਵਿੱਚ ਮ੍ਰਿਤਕ ਪਾਏ ਗਏ। ਦੋਵੇਂ ਉੱਤਰੀ ਪੂਰਬੀ ਕੈਲਗਰੀ ਦੇ ਰੈਡਸਟੋਨ ਇਲਾਕੇ ਦੇ ਵਸਨੀਕ ਸਨ। ਮ੍ਰਿਤਕ ਏਕਮਵੀਰ ਸਿੰਘ Punjab ਤੋਂ ਚੌਕੀਮਾਨ, ਜ਼ਿਲ੍ਹਾ Ludhiana ਤੇ ਮ੍ਰਿਤਕ ਜੈਸਮੀਨ ਕੌਰ ਦਾ ਪਿੰਡ ਜੋਧਾ, ਜ਼ਿਲ੍ਹਾ Ludhiana ਦੱਸਿਆ ਜਾ ਰਿਹਾ ਹੈ। ਕੈਲਗਰੀ ਪੁਲਿਸ ਪਿਛਲੇ ਤਕਰੀਬਨ ਚਾਰ ਦਿਨਾਂ ਤੋਂ ਮੌਤ ਦਾ ਸਹੀ ਕਾਰਨ ਪਤਾ ਲਗਾਉਣ ਵਿੱਚ ਇੱਕ ਵਿਸਤ੍ਰਿਤ ਜਾਂਚ ਕਰ ਰਹੀ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਦੋਨੋਂ ਮ੍ਰਿਤਕਾਂ ਦੀ ਮੌਤ ਆਪਸ ਵਿੱਚ ਗੋਲੀ ਮਾਰਨ ਨਾਲ ਹੋਈ ਲੱਗਦੀ ਹੈ, ਪਰ ਹਾਲੇ ਤੱਕ ਪੁਲਿਸ ਨੂੰ ਕੋਈ ਵੀ ਠੋਸ ਸਬੂਤ ਨਹੀਂ ਮਿਲ ਸਕਿਆ। ਬੇਸ਼ੱਕ ਪੁਲਿਸ ਵੱਲੋਂ ਮ੍ਰਿਤਕਾਂ ਬਾਰੇ ਕੋਈ ਬਿਆਨ ਜਾਰੀ ਨਹੀਂ ਕੀਤਾ ਗਿਆ। ਪਹਿਲਾਂ ਮ੍ਰਿਤਕਾਂ ਬਾਰੇ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਮੌਤ ਕਿਸੇ ਤੇਜ਼ਧਾਰ ਹਥਿਆਰ ਨਾਲ ਹੋਈ ਹੈ, ਪਰ ਅੱਜ ਗੱਲ ਸਾਹਮਣੇ ਆਈ ਹੈ ਕਿ ਦੋਵਾਂ ਦੀ ਮੌਤ ਗੋਲੀ ਲੱਗਣ ਨਾਲ ਹੀ ਹੋਈ ਹੈ। ਘਟਨਾ ਦੇ ਹਾਲਾਤਾਂ ਬਾਰੇ ਕੋਈ ਅਧਿਕਾਰਤ ਪੁਸ਼ਟੀ ਜਾਰੀ ਨਹੀਂ ਕੀਤੀ ਗਈ। ਸਥਾਨਕ ਭਾਈਚਾਰੇ ਵਿੱਚ ਸਦਮੇ ਦੀ ਲਹਿਰ ਅਤੇ ਗੁਆਂਢੀਆਂ ਨੇ ਘਟਨਾ ਤੇ ਡੂੰਘੀ ਚਿੰਤਾ ਪ੍ਰਗਟ ਕੀਤੀ ਹੈ। ਸੋ ਫਿਰ ਤੋਂ ਦੱਸ ਦਈਏ ਕਿ Canada ਦੇ ਕੈਲਗਰੀ ਵਿੱਚ ਪੰਜਾਬੀ ਮੂਲ ਦੇ ਪਤੀ ਪਤਨੀ ਦੀ ਮੌਤ ਹੋਈ ਹੈ, ਜਿਸ ਤੇ ਹਾਲੇ ਤੱਕ ਪੁਲਿਸ ਦਾ ਕੋਈ ਅਧਿਕਾਰਤ ਬਿਆਨ ਸਾਹਮਣੇ ਨਹੀਂ ਆਇਆ ਹੈ, ਪਰ ਲੋਕਾਂ ਦਾ ਕਹਿਣਾ ਹੈ ਕਿ ਇੱਕ ਦੂਜੇ ਨੂੰ ਗੋਲੀ ਲੱਗਣ ਨਾਲ ਹੀ ਇਹ ਦੋਨਾਂ ਦੀ ਮੌਤ ਹੋਈ ਹੈ। Canada ਦੇ ਕੈਲਗਰੀ ਵਿੱਚ ਪੰਜਾਬੀ ਭਾਈਚਾਰੇ ਵਿੱਚ ਇੱਕ ਮੰਦਭਾਗੀ ਖਬਰ ਨੇ ਦਸਤਕ ਦੇ ਦਿੱਤੀ, ਜਦੋਂ ਇੱਕ ਵਿਆਹੁਤਾ ਜੋੜਾ, ਜਿਸ ਦੀ ਪਛਾਣ ਏਕਮਵੀਰ ਸਿੰਘ ਤੇ ਉਸ ਦੀ ਪਤਨੀ ਜੈਸਮੀਨ ਕੌਰ ਵਜੋਂ ਹੋਈ ਹੈ, ਹਾਲ ਹੀ ਵਿੱਚ ਮ੍ਰਿਤਕ ਪਾਏ ਗਏ। ਦੋਵੇਂ ਉੱਤਰੀ ਪੂਰਬੀ ਕੈਲਗਰੀ ਦੇ ਰੈਡਸਟੋਨ ਇਲਾਕੇ ਦੇ ਵਸਨੀਕ ਸਨ। ਮ੍ਰਿਤਕ ਏਕਮਵੀਰ ਸਿੰਘ Punjab ਤੋਂ ਚੌਕੀਮਾਨ, ਜ਼ਿਲ੍ਹਾ Ludhiana ਤੇ ਮ੍ਰਿਤਕ ਜੈਸਮੀਨ ਕੌਰ ਦਾ ਪਿੰਡ ਜੋਧਾ, ਜ਼ਿਲ੍ਹਾ Ludhiana ਦੱਸਿਆ ਜਾ ਰਿਹਾ ਹੈ। ਕੈਲਗਰੀ ਪੁਲਿਸ ਪਿਛਲੇ ਤਕਰੀਬਨ ਚਾਰ ਦਿਨਾਂ ਤੋਂ ਮੌਤ ਦਾ ਸਹੀ ਕਾਰਨ ਪਤਾ ਲਗਾਉਣ ਵਿੱਚ ਇੱਕ ਵਿਸਤ੍ਰਿਤ ਜਾਂਚ ਕਰ ਰਹੀ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਦੋਨੋਂ ਮ੍ਰਿਤਕਾਂ ਦੀ ਮੌਤ ਆਪਸ ਵਿੱਚ ਗੋਲੀ ਮਾਰਨ ਨਾਲ ਹੋਈ ਲੱਗਦੀ ਹੈ, ਪਰ ਹਾਲੇ ਤੱਕ ਪੁਲਿਸ ਨੂੰ ਕੋਈ ਵੀ ਠੋਸ ਸਬੂਤ ਨਹੀਂ ਮਿਲ ਸਕਿਆ। ਬੇਸ਼ੱਕ ਪੁਲਿਸ ਵੱਲੋਂ ਮ੍ਰਿਤਕਾਂ ਬਾਰੇ ਕੋਈ ਬਿਆਨ ਜਾਰੀ ਨਹੀਂ ਕੀਤਾ ਗਿਆ। ਪਹਿਲਾਂ ਮ੍ਰਿਤਕਾਂ ਬਾਰੇ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਮੌਤ ਕਿਸੇ ਤੇਜ਼ਧਾਰ ਹਥਿਆਰ ਨਾਲ ਹੋਈ ਹੈ, ਪਰ ਅੱਜ ਗੱਲ ਸਾਹਮਣੇ ਆਈ ਹੈ ਕਿ ਦੋਵਾਂ ਦੀ ਮੌਤ ਗੋਲੀ ਲੱਗਣ ਨਾਲ ਹੀ ਹੋਈ ਹੈ। ਘਟਨਾ ਦੇ ਹਾਲਾਤਾਂ ਬਾਰੇ ਕੋਈ ਅਧਿਕਾਰਤ ਪੁਸ਼ਟੀ ਜਾਰੀ ਨਹੀਂ ਕੀਤੀ ਗਈ। ਸਥਾਨਕ ਭਾਈਚਾਰੇ ਵਿੱਚ ਸਦਮੇ ਦੀ ਲਹਿਰ ਅਤੇ ਗੁਆਂਢੀਆਂ ਨੇ ਘਟਨਾ ਤੇ ਡੂੰਘੀ ਚਿੰਤਾ ਪ੍ਰਗਟ ਕੀਤੀ ਹੈ। ਸੋ ਫਿਰ ਤੋਂ ਦੱਸ ਦਈਏ ਕਿ Canada ਦੇ ਕੈਲਗਰੀ ਵਿੱਚ ਪੰਜਾਬੀ ਮੂਲ ਦੇ ਪਤੀ ਪਤਨੀ ਦੀ ਮੌਤ ਹੋਈ ਹੈ, ਜਿਸ ਤੇ ਹਾਲੇ ਤੱਕ ਪੁਲਿਸ ਦਾ ਕੋਈ ਅਧਿਕਾਰਤ ਬਿਆਨ ਸਾਹਮਣੇ ਨਹੀਂ ਆਇਆ ਹੈ, ਪਰ ਲੋਕਾਂ ਦਾ ਕਹਿਣਾ ਹੈ ਕਿ ਇੱਕ ਦੂਜੇ ਨੂੰ ਗੋਲੀ ਲੱਗਣ ਨਾਲ ਹੀ ਇਹ ਦੋਨਾਂ ਦੀ ਮੌਤ ਹੋਈ ਹੈ।
Canada ਦੇ ਕੈਲਗਰੀ ਵਿੱਚ ਪੰਜਾਬੀ ਭਾਈਚਾਰੇ ਵਿੱਚ ਇੱਕ ਮੰਦਭਾਗੀ ਖਬਰ ਨੇ ਦਸਤਕ ਦੇ ਦਿੱਤੀ, ਜਦੋਂ ਇੱਕ ਵਿਆਹੁਤਾ ਜੋੜਾ, ਜਿਸ ਦੀ ਪਛਾਣ ਏਕਮਵੀਰ ਸਿੰਘ ਤੇ ਉਸ ਦੀ ਪਤਨੀ ਜੈਸਮੀਨ ਕੌਰ ਵਜੋਂ ਹੋਈ ਹੈ, ਹਾਲ ਹੀ ਵਿੱਚ ਮ੍ਰਿਤਕ ਪਾਏ ਗਏ। ਦੋਵੇਂ ਉੱਤਰੀ ਪੂਰਬੀ ਕੈਲਗਰੀ ਦੇ ਰੈਡਸਟੋਨ ਇਲਾਕੇ ਦੇ ਵਸਨੀਕ ਸਨ। ਮ੍ਰਿਤਕ ਏਕਮਵੀਰ ਸਿੰਘ Punjab ਤੋਂ ਚੌਕੀਮਾਨ, ਜ਼ਿਲ੍ਹਾ Ludhiana ਤੇ ਮ੍ਰਿਤਕ ਜੈਸਮੀਨ ਕੌਰ ਦਾ ਪਿੰਡ ਜੋਧਾ, ਜ਼ਿਲ੍ਹਾ Ludhiana ਦੱਸਿਆ ਜਾ ਰਿਹਾ ਹੈ। ਕੈਲਗਰੀ ਪੁਲਿਸ ਪਿਛਲੇ ਤਕਰੀਬਨ ਚਾਰ ਦਿਨਾਂ ਤੋਂ ਮੌਤ ਦਾ ਸਹੀ ਕਾਰਨ ਪਤਾ ਲਗਾਉਣ ਵਿੱਚ ਇੱਕ ਵਿਸਤ੍ਰਿਤ ਜਾਂਚ ਕਰ ਰਹੀ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਦੋਨੋਂ ਮ੍ਰਿਤਕਾਂ ਦੀ ਮੌਤ ਆਪਸ ਵਿੱਚ ਗੋਲੀ ਮਾਰਨ ਨਾਲ ਹੋਈ ਲੱਗਦੀ ਹੈ, ਪਰ ਹਾਲੇ ਤੱਕ ਪੁਲਿਸ ਨੂੰ ਕੋਈ ਵੀ ਠੋਸ ਸਬੂਤ ਨਹੀਂ ਮਿਲ ਸਕਿਆ। ਬੇਸ਼ੱਕ ਪੁਲਿਸ ਵੱਲੋਂ ਮ੍ਰਿਤਕਾਂ ਬਾਰੇ ਕੋਈ ਬਿਆਨ ਜਾਰੀ ਨਹੀਂ ਕੀਤਾ ਗਿਆ। ਪਹਿਲਾਂ ਮ੍ਰਿਤਕਾਂ ਬਾਰੇ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਮੌਤ ਕਿਸੇ ਤੇਜ਼ਧਾਰ ਹਥਿਆਰ ਨਾਲ ਹੋਈ ਹੈ, ਪਰ ਅੱਜ ਗੱਲ ਸਾਹਮਣੇ ਆਈ ਹੈ ਕਿ ਦੋਵਾਂ ਦੀ ਮੌਤ ਗੋਲੀ ਲੱਗਣ ਨਾਲ ਹੀ ਹੋਈ ਹੈ। ਘਟਨਾ ਦੇ ਹਾਲਾਤਾਂ ਬਾਰੇ ਕੋਈ ਅਧਿਕਾਰਤ ਪੁਸ਼ਟੀ ਜਾਰੀ ਨਹੀਂ ਕੀਤੀ ਗਈ। ਸਥਾਨਕ ਭਾਈਚਾਰੇ ਵਿੱਚ ਸਦਮੇ ਦੀ ਲਹਿਰ ਅਤੇ ਗੁਆਂਢੀਆਂ ਨੇ ਘਟਨਾ ਤੇ ਡੂੰਘੀ ਚਿੰਤਾ ਪ੍ਰਗਟ ਕੀਤੀ ਹੈ। ਸੋ ਫਿਰ ਤੋਂ ਦੱਸ ਦਈਏ ਕਿ Canada ਦੇ ਕੈਲਗਰੀ ਵਿੱਚ ਪੰਜਾਬੀ ਮੂਲ ਦੇ ਪਤੀ ਪਤਨੀ ਦੀ ਮੌਤ ਹੋਈ ਹੈ, ਜਿਸ ਤੇ ਹਾਲੇ ਤੱਕ ਪੁਲਿਸ ਦਾ ਕੋਈ ਅਧਿਕਾਰਤ ਬਿਆਨ ਸਾਹਮਣੇ ਨਹੀਂ ਆਇਆ ਹੈ, ਪਰ ਲੋਕਾਂ ਦਾ ਕਹਿਣਾ ਹੈ ਕਿ ਇੱਕ ਦੂਜੇ ਨੂੰ ਗੋਲੀ ਲੱਗਣ ਨਾਲ ਹੀ ਇਹ ਦੋਨਾਂ ਦੀ ਮੌਤ ਹੋਈ ਹੈ। Canada ਦੇ ਕੈਲਗਰੀ ਵਿੱਚ ਪੰਜਾਬੀ ਭਾਈਚਾਰੇ ਵਿੱਚ ਇੱਕ ਮੰਦਭਾਗੀ ਖਬਰ ਨੇ ਦਸਤਕ ਦੇ ਦਿੱਤੀ, ਜਦੋਂ ਇੱਕ ਵਿਆਹੁਤਾ ਜੋੜਾ, ਜਿਸ ਦੀ ਪਛਾਣ ਏਕਮਵੀਰ ਸਿੰਘ ਤੇ ਉਸ ਦੀ ਪਤਨੀ ਜੈਸਮੀਨ ਕੌਰ ਵਜੋਂ ਹੋਈ ਹੈ, ਹਾਲ ਹੀ ਵਿੱਚ ਮ੍ਰਿਤਕ ਪਾਏ ਗਏ। ਦੋਵੇਂ ਉੱਤਰੀ ਪੂਰਬੀ ਕੈਲਗਰੀ ਦੇ ਰੈਡਸਟੋਨ ਇਲਾਕੇ ਦੇ ਵਸਨੀਕ ਸਨ। ਮ੍ਰਿਤਕ ਏਕਮਵੀਰ ਸਿੰਘ Punjab ਤੋਂ ਚੌਕੀਮਾਨ, ਜ਼ਿਲ੍ਹਾ Ludhiana ਤੇ ਮ੍ਰਿਤਕ ਜੈਸਮੀਨ ਕੌਰ ਦਾ ਪਿੰਡ ਜੋਧਾ, ਜ਼ਿਲ੍ਹਾ Ludhiana ਦੱਸਿਆ ਜਾ ਰਿਹਾ ਹੈ। ਕੈਲਗਰੀ ਪੁਲਿਸ ਪਿਛਲੇ ਤਕਰੀਬਨ ਚਾਰ ਦਿਨਾਂ ਤੋਂ ਮੌਤ ਦਾ ਸਹੀ ਕਾਰਨ ਪਤਾ ਲਗਾਉਣ ਵਿੱਚ ਇੱਕ ਵਿਸਤ੍ਰਿਤ ਜਾਂਚ ਕਰ ਰਹੀ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਦੋਨੋਂ ਮ੍ਰਿਤਕਾਂ ਦੀ ਮੌਤ ਆਪਸ ਵਿੱਚ ਗੋਲੀ ਮਾਰਨ ਨਾਲ ਹੋਈ ਲੱਗਦੀ ਹੈ, ਪਰ ਹਾਲੇ ਤੱਕ ਪੁਲਿਸ ਨੂੰ ਕੋਈ ਵੀ ਠੋਸ ਸਬੂਤ ਨਹੀਂ ਮਿਲ ਸਕਿਆ। ਬੇਸ਼ੱਕ ਪੁਲਿਸ ਵੱਲੋਂ ਮ੍ਰਿਤਕਾਂ ਬਾਰੇ ਕੋਈ ਬਿਆਨ ਜਾਰੀ ਨਹੀਂ ਕੀਤਾ ਗਿਆ। ਪਹਿਲਾਂ ਮ੍ਰਿਤਕਾਂ ਬਾਰੇ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਮੌਤ ਕਿਸੇ ਤੇਜ਼ਧਾਰ ਹਥਿਆਰ ਨਾਲ ਹੋਈ ਹੈ, ਪਰ ਅੱਜ ਗੱਲ ਸਾਹਮਣੇ ਆਈ ਹੈ ਕਿ ਦੋਵਾਂ ਦੀ ਮੌਤ ਗੋਲੀ ਲੱਗਣ ਨਾਲ ਹੀ ਹੋਈ ਹੈ। ਘਟਨਾ ਦੇ ਹਾਲਾਤਾਂ ਬਾਰੇ ਕੋਈ ਅਧਿਕਾਰਤ ਪੁਸ਼ਟੀ ਜਾਰੀ ਨਹੀਂ ਕੀਤੀ ਗਈ। ਸਥਾਨਕ ਭਾਈਚਾਰੇ ਵਿੱਚ ਸਦਮੇ ਦੀ ਲਹਿਰ ਅਤੇ ਗੁਆਂਢੀਆਂ ਨੇ ਘਟਨਾ ਤੇ ਡੂੰਘੀ ਚਿੰਤਾ ਪ੍ਰਗਟ ਕੀਤੀ ਹੈ। ਸੋ ਫਿਰ ਤੋਂ ਦੱਸ ਦਈਏ ਕਿ Canada ਦੇ ਕੈਲਗਰੀ ਵਿੱਚ ਪੰਜਾਬੀ ਮੂਲ ਦੇ ਪਤੀ ਪਤਨੀ ਦੀ ਮੌਤ ਹੋਈ ਹੈ, ਜਿਸ ਤੇ ਹਾਲੇ ਤੱਕ ਪੁਲਿਸ ਦਾ ਕੋਈ ਅਧਿਕਾਰਤ ਬਿਆਨ ਸਾਹਮਣੇ ਨਹੀਂ ਆਇਆ ਹੈ, ਪਰ ਲੋਕਾਂ ਦਾ ਕਹਿਣਾ ਹੈ ਕਿ ਇੱਕ ਦੂਜੇ ਨੂੰ ਗੋਲੀ ਲੱਗਣ ਨਾਲ ਹੀ ਇਹ ਦੋਨਾਂ ਦੀ ਮੌਤ ਹੋਈ ਹੈ। Canada ਦੇ ਕੈਲਗਰੀ ਵਿੱਚ ਪੰਜਾਬੀ ਭਾਈਚਾਰੇ ਵਿੱਚ ਇੱਕ ਮੰਦਭਾਗੀ ਖਬਰ ਨੇ ਦਸਤਕ ਦੇ ਦਿੱਤੀ, ਜਦੋਂ ਇੱਕ ਵਿਆਹੁਤਾ ਜੋੜਾ, ਜਿਸ ਦੀ ਪਛਾਣ ਏਕਮਵੀਰ ਸਿੰਘ ਤੇ ਉਸ ਦੀ ਪਤਨੀ ਜੈਸਮੀਨ ਕੌਰ ਵਜੋਂ ਹੋਈ ਹੈ, ਹਾਲ ਹੀ ਵਿੱਚ ਮ੍ਰਿਤਕ ਪਾਏ ਗਏ। ਦੋਵੇਂ ਉੱਤਰੀ ਪੂਰਬੀ ਕੈਲਗਰੀ ਦੇ ਰੈਡਸਟੋਨ ਇਲਾਕੇ ਦੇ ਵਸਨੀਕ ਸਨ। ਮ੍ਰਿਤਕ ਏਕਮਵੀਰ ਸਿੰਘ Punjab ਤੋਂ ਚੌਕੀਮਾਨ, ਜ਼ਿਲ੍ਹਾ Ludhiana ਤੇ ਮ੍ਰਿਤਕ ਜੈਸਮੀਨ ਕੌਰ ਦਾ ਪਿੰਡ ਜੋਧਾ, ਜ਼ਿਲ੍ਹਾ Ludhiana ਦੱਸਿਆ ਜਾ ਰਿਹਾ ਹੈ। ਕੈਲਗਰੀ ਪੁਲਿਸ ਪਿਛਲੇ ਤਕਰੀਬਨ ਚਾਰ ਦਿਨਾਂ ਤੋਂ ਮੌਤ ਦਾ ਸਹੀ ਕਾਰਨ ਪਤਾ ਲਗਾਉਣ ਵਿੱਚ ਇੱਕ ਵਿਸਤ੍ਰਿਤ ਜਾਂਚ ਕਰ ਰਹੀ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਦੋਨੋਂ ਮ੍ਰਿਤਕਾਂ ਦੀ ਮੌਤ ਆਪਸ ਵਿੱਚ ਗੋਲੀ ਮਾਰਨ ਨਾਲ ਹੋਈ ਲੱਗਦੀ ਹੈ, ਪਰ ਹਾਲੇ ਤੱਕ ਪੁਲਿਸ ਨੂੰ ਕੋਈ ਵੀ ਠੋਸ ਸਬੂਤ ਨਹੀਂ ਮਿਲ ਸਕਿਆ। ਬੇਸ਼ੱਕ ਪੁਲਿਸ ਵੱਲੋਂ ਮ੍ਰਿਤਕਾਂ ਬਾਰੇ ਕੋਈ ਬਿਆਨ ਜਾਰੀ ਨਹੀਂ ਕੀਤਾ ਗਿਆ। ਪਹਿਲਾਂ ਮ੍ਰਿਤਕਾਂ ਬਾਰੇ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਮੌਤ ਕਿਸੇ ਤੇਜ਼ਧਾਰ ਹਥਿਆਰ ਨਾਲ ਹੋਈ ਹੈ, ਪਰ ਅੱਜ ਗੱਲ ਸਾਹਮਣੇ ਆਈ ਹੈ ਕਿ ਦੋਵਾਂ ਦੀ ਮੌਤ ਗੋਲੀ ਲੱਗਣ ਨਾਲ ਹੀ ਹੋਈ ਹੈ। ਘਟਨਾ ਦੇ ਹਾਲਾਤਾਂ ਬਾਰੇ ਕੋਈ ਅਧਿਕਾਰਤ ਪੁਸ਼ਟੀ ਜਾਰੀ ਨਹੀਂ ਕੀਤੀ ਗਈ। ਸਥਾਨਕ ਭਾਈਚਾਰੇ ਵਿੱਚ ਸਦਮੇ ਦੀ ਲਹਿਰ ਅਤੇ ਗੁਆਂਢੀਆਂ ਨੇ ਘਟਨਾ ਤੇ ਡੂੰਘੀ ਚਿੰਤਾ ਪ੍ਰਗਟ ਕੀਤੀ ਹੈ।
ਸੋ ਫਿਰ ਤੋਂ ਦੱਸ ਦਈਏ ਕਿ Canada ਦੇ ਕੈਲਗਰੀ ਵਿੱਚ ਪੰਜਾਬੀ ਮੂਲ ਦੇ ਪਤੀ ਪਤਨੀ ਦੀ ਮੌਤ ਹੋਈ ਏ, ਜਿਸ ਤੇ ਹਾਲੇ ਤੱਕ ਪੁਲਿਸ ਦਾ ਕੋਈ ਅਧਿਕਾਰਤ ਬਿਆਨ ਸਾਹਮਣੇ ਨਹੀਂ ਆਇਆ ਹੈ, ਪਰ ਲੋਕਾਂ ਦਾ ਕਹਿਣਾ ਹੈ ਕਿ ਇੱਕ ਦੂਜੇ ਨੂੰ ਗੋਲੀ ਲੱਗਣ ਨਾਲ ਹੀ ਇਹ ਦੋਨਾਂ ਦੀ ਮੌਤ ਹੋਈ ਹੈ। Canada ਦੇ ਕੈਲਗਰੀ ਵਿੱਚ ਪੰਜਾਬੀ ਭਾਈਚਾਰੇ ਵਿੱਚ ਇੱਕ ਮੰਦਭਾਗੀ ਖਬਰ ਨੇ ਦਸਤਕ ਦੇ ਦਿੱਤੀ, ਜਦੋਂ ਇੱਕ ਵਿਆਹੁਤਾ ਜੋੜਾ, ਜਿਸ ਦੀ ਪਛਾਣ ਏਕਮਵੀਰ ਸਿੰਘ ਤੇ ਉਸ ਦੀ ਪਤਨੀ ਜੈਸਮੀਨ ਕੌਰ ਵਜੋਂ ਹੋਈ ਹੈ, ਹਾਲ ਹੀ ਵਿੱਚ ਮ੍ਰਿਤਕ ਪਾਏ ਗਏ। ਦੋਵੇਂ ਉੱਤਰੀ ਪੂਰਬੀ ਕੈਲਗਰੀ ਦੇ ਰੈਡਸਟੋਨ ਇਲਾਕੇ ਦੇ ਵਸਨੀਕ ਸਨ। ਮ੍ਰਿਤਕ ਏਕਮਵੀਰ ਸਿੰਘ Punjab.